ਤੇ ਮਾਨ ਸਾਹਿਬ ਦਾ ਜਦੋਂ ਵਿਵਾਦ ਹੋਇਆ, ਫਿਰ ਉਦੋਂ ਤੁਹਾਨੂੰ ਬੜੇ ਲੋਕਾਂ ਨੇ ਟਰੋਲ ਕਰਿਆ ਹੋਣਾ ਵੀ ਤੂੰ ਤਾਂ ਸਿਫਤਾਂ ਗਾਉਂਦਾ ਸੀ ਮਾਨ ਸਾਹਿਬ, ਆਹ ਕੁਛ ਹੋ ਗਏ।
ਜਿਹੜੀ ਉਹਨਾਂ ਦੀ ਦੂਜੀ ਉਹਨਾਂ ਦੀ ਆਪਦੀ ਗੱਲ ਆ ਜਿੱਥੇ ਉੱਡੇ, ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ, ਨਾ ਮੈਂ ਮੰਨਦਾ ਹੀ, ਨਾ ਮੈਂ ਉੱਥੇ ਜਾਂਦਾ ਹੀ।
ਹੂੰ ਤੇ ਮਾਨ ਸਾਹਿਬ ਦਾ ਜਦੋਂ ਵਿਵਾਦ ਹੋਇਆ, ਫਿਰ ਉਦੋਂ ਤੁਹਾਨੂੰ ਬੜੇ ਲੋਕਾਂ ਨੇ ਟਰੋਲ ਕਰਿਆ ਹੋਣਾ ਵੀ ਤੂੰ ਤਾਂ ਸਿਫਤਾਂ ਗਾਉਂਦਾ ਸੀ ਮਾਨ ਸਾਹਿਬ, ਆਹ ਕੁਛ ਹੋ ਗਏ।
ਬਿਲ ਬਿਲਕੁਲ ਮੇਰਾ ਰਿਕਾਰਡ ਹੋਇਆ ਜੁਗ ਜੁਗ ਜਿਵੇਂ ਮਾਨਾ।
ਹੂੰ
ਉਸ ਗੱਲ ਮੈਂ ਉਦੋਂ ਤਾਂ ਉਹ ਕਰੀ ਸੀ, ਪੰਜਾਬੀ ਜ਼ਬਾਨੇ ਨਹੀਂ ਰਕਾਨੇ। ਉਹਨਾਂ ਨੇ ਗਾਣੇ ਬਹੁਤ ਵੱਡੇ ਵੀ ਗਾਏ।
ਹੂੰ
ਫਿਰ ਉਹ ਸਰਬੰਸਦਾਨੀਆਂ ਵੇ, ਉਹ ਜਦੋਂ ਉਹ ਗੀਤ ਆਇਆ ਨਾ, ਮੈਂ ਫਿਰ ਕਿਹਾ ਵੀ ਕੁਛ ਲਿਖਣਾ ਚਾਹੀਦਾ ਉਹਨਾਂ ਬਾਰੇ।
ਜਣਾ ਕੌਣ ਦੇਊਗਾ? ਹੂੰ ਹੂੰ
ਹਾਂ, ਜਿਹੜੀ ਉਹਨਾਂ ਦੀ ਦੂਜੀ ਉਹਨਾਂ ਦੀ ਆਪਦੀ ਗੱਲ ਆ ਜਿੱਥੇ ਉੱਡੇ, ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ, ਨਾ ਮੈਂ ਮੰਨਦਾ ਹੀ, ਨਾ ਮੈਂ ਉੱਥੇ ਜਾਂਦਾ ਹੀ।
ਹੂੰ ਨਹੀਂ, ਪਰ ਉਹ ਗੀਤ ਆ ਜਿਹੜਾ, ਉਹ ਗੀਤ ਮਤਲਬ ਪੂਰੀ ਇੱਕ ਬੰਦੇ ਦੀ, ਜਿਵੇਂ ਪੰਜਾਬੀ ਦੇ ਵਿੱਚ ਕਹਿ ਦਈਏ, ਉਹਦੀ ਪੂਰਾ ਰੂਪ ਰੇਖਾ ਉਤਾਰਨੀ, ਉਹਦੇ ਲਈ ਤਾਂ ਬਹੁਤ ਪੜ੍ਹਿਆ ਜਾਂ ਦੇਖਣਾ ਜਾਂ ਸਰਚ ਕਰਨਾ, ਫਿਰ ਇਹ ਸਾਰਾ ਕੁਝ ਕਿੰਨੇ ਕੁ ਦਿਨਾਂ 'ਚ ਲਿਖਿਆ?
ਹਾਂ, ਪਤਾ ਕੋਈ ਸਰਚ ਨਹੀਂ, ਘੰਟੇ 'ਚ ਲਿਖਤਾ ਸੀ ਮੈਂ ਤਾਂ, ਮੈਂ ਆਪ ਹੀ ਲਿਖਿਆ ਗਾਣਾ ਉਹ।
ਅੱਛਾ।
ਹਾਂ, ਵੈਨਕੂਵਰ ਮੈਂ ਲਿਖਿਆ ਵੀ ਚਾਰ ਕੁ ਵਜੇ ਉੱਠਿਆ, ਮੇਰੇ ਲਾਈਨ ਦਿਮਾਗ 'ਚ ਫਿਰਦੀ ਸੀ, ਜੁਗ ਜੁਗ ਜੀ ਮੈਂ ਮਨ ਉਹ, ਕਿਉਂਕਿ ਸਰਵਾ ਜਦੋਂ ਮੈਂ ਗਾਣਾ ਦੇਖਦਾ ਨਾ ਸਰਬੰਸਦਾਨੀਆਂ ਵੇ ਪੰਜਾਬੀ ਜ਼ਬਾਨੇ, ਜਦੋਂ ਮੈਂ ਕਿਹਾ ਯਾਰ ਮਾਨ ਸਾਹਿਬ ਨੇ ਪੰਜਾਬ ਨੂੰ ਇਹ ਗਾਣੇ ਵੰਡੇ ਦਿੱਤੇ ਆ।
ਹੂੰ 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 ਹੂੰ
ਚਲੋ ਬਾਕੀ ਹੁਣ ਉਹਨਾਂ ਦਾ ਜਿਹੜਾ ਸਿਸਟਮ ਹੈ, ਕਿਸੇ ਨੂੰ ਕੋਈ ਨਹੀਂ ਕਹਿੰਦਾ, ਕੋਈ ਕਿਤੇ ਜਾਂਦਾ ਨਹੀਂ ਜਾਂਦਾ।
ਬਿਲਕੁਲ। ਨਹੀਂ, ਪਰ ਉਹ ਉਹਦੇ ਸ਼ਬਦ ਵੀ ਬਹੁਤ ਸੋਹਣੇ ਆ, ਕੁੜੀਏ ਕਿਸਮਤ ਪੁੜੀਏ ਕੈਸੀ ਚੋਟ ਕਰਾਰੀ ਏ, ਸਦਕੇ ਮੱਖ
ਹਾਂ, ਬਿਲਕੁਲ ਬਿਲਕੁਲ। ਵਿਨੇ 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 ਵਿਨਾਇਕ ਜੀ ਨੇ ਦਿੱਲੀ ਉਹਦਾ ਮਿਊਜ਼ਿਕ ਅਸੀਂ ਕੀਤਾ ਸੀਗਾ।
ਹੂੰ ਮੈਥੋਂ ਘੱਟ ਨਹੀਂ ਤੋਲੀ ਦਾ ਦੁੱਖ ਜੁਗ ਜੁਗ ਜੀ ਮਾਂ।
ਹਾਂ, ਜਿਵੇਂ ਮਨ ਮਾਨ ਪੰਜਾਬੀ ਬੋਲੀ।
ਕਿਆ ਬਾਤ ਹੈ।
ਤੇ ਚਲੋ ਗੱਲ ਇਹ ਹੈ ਵੀ ਮੇਰੇ 'ਚ ਵੀ ਬੇ ਬੇਗੁਨਾਹ ਬਥੇਰੇ ਗੁਨਾਹ ਹੋਣਗੇ ਜਾਂ ਕੋਈ ਹੋਣਗੇ, ਪਰ ਕੋਈ ਜਿਹੜੇ ਮੈਂ ਚੰਗੀਆਂ ਚੀਜ਼ਾਂ ਨੂੰ ਵੇਖਦਾ ਨੂੰ ਚੰਗੀਆਂ ਵੀ ਆਹ ਕੀਤੀਆਂ ਵੀ ਚੰਗੀਆਂ।
ਅੱਛਾ, ਰਾਜ ਬਰਾੜ ਸਾਹਿਬ ਹੋਣੀ ਇਹ ਸਾਰੇ ਇਲਾਕੇ ਦੇ ਨਹੀਂ, ਫਿਰ ਇਹਨਾਂ ਨਾਲ ਮਿਲਦੇ ਰਹੇ ਹੋ ਤੁਸੀਂ?
ਬਿਲਕੁਲ ਮਿਲਦੇ। ਰਾਜ ਬਰਾੜ ਨਾਲ ਮੇਰਾ ਬੜਾ ਪਿਆਰ ਸੀ, ਮੈਂ ਉਹਨਾਂ ਦਾ ਗੀਤ ਵੀ ਗਾਇਆ ਸੀ, ਬੜਾ ਚੱਲਿਆ ਸੀ, ਜੋੜੀਆਂ ਹੁਣ ਬਣੀਆਂ ਹੁਣ ਬਣੀਆਂ ਇਕਸਾਰ, ਜੀਜੇ ਦੇ ਨਾਲ ਸਾਲੀ ਨੱਚਦੀ, ਦਿਓਰ ਨਾਲ ਭਰਜਾਈ, ਚਾਚੇ ਦੇ ਨਾਲ ਚਾਚੀ ਨੱਚਦੀ, ਤਾਏ ਦੇ ਨਾਲ ਤਾਈ ਤੇ ਬਾਪੂ ਦੇ ਨਾਲ ਬੇਬੇ ਨੱਚਦੀ, ਕਿੱਡਾ ਗੂੜਾ ਪਿਆਰ, ਜੋੜੀਆਂ ਹੁਣ ਬਣੀਆਂ।
ਹੂੰ ਇਕਸਾਰ ਜੋੜੀਆਂ ਹੁਣ। ਹੂੰ ਹੂੰ ਇਹ ਵਿਆਹਾਂ 'ਚ ਬਹੁਤ ਚੱਲਦਾ।
ਇਹ ਗਾਣਾ ਸੀ ਨਾ ਇੱਕ, ਮੈਂ ਤੇ ਇੰਦਾ ਰਾਏ ਕੁੱਟੀ ਅਸੀਂ ਗਏ ਸੀ ਚੰਡੀਗੜ੍ਹ, ਅਸੀਂ ਉਹਨੂੰ ਉਹ ਉਹ ਰਾਜ ਬਰਾੜ ਕਹਿੰਦਾ ਗਾਣਾ ਲੈਣਾ ਸੀ ਉਹਨਾਂ ਨੇ, ਵੋਟਾਂ ਵਾਲਾ ਜਿਹੜਾ ਰਾਜ ਬਰਾੜ ਸਾਹਿਬ ਦਾ ਆਇਆ ਨਾ ਵੋਟਾਂ ਵਾਲਾ ਗੀਤ, ਕੀੜੀ ਨਰੈਣ ਆਏ ਨੇ ਜਿਹੜਾ ਉਹ ਗਾਣਾ ਸੀਗਾ, ਉਹ ਉਹਨੂੰ ਦੇਣ ਗਏ ਸੀ ਉਹਨਾਂ ਨੂੰ।
ਹੂੰ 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 ਹਾਂ ਹਾਂ ਬਿਲਕੁਲ। ਅੱਛਾ।
ਅਸੀਂ ਕਿਹਾ ਯਾਰ ਸਾਨੂੰ ਵੀ ਕੋਈ ਦੇ, ਸਾਨੂੰ ਤੂੰ ਦੇ ਦੇ ਕੋਈ।
ਹਾਂ,
ਉਹ ਕਹਿੰਦਾ ਆਹ ਲਿਖਿਆ ਕੱਲ੍ਹ ਪਰਸੋਂ ਜੋੜੀਆਂ ਹੁਣ ਬਣੀਆਂ। ਅਸੀਂ ਕਿਹਾ ਲਿਆਓ, ਅਸੀਂ ਮੈਂ ਉਹ ਕਰਤਾ, ਉਹ ਵੀ ਹਿੱਟ ਹੋ ਗਿਆ, ਇਹਨਾਂ ਦਾ ਉਹਦਾ ਵੀ ਹਿੱਟ ਉਹਨਾਂ ਦਾ ਹੋ ਗਿਆ।
ਉਹ ਵਿਆਹਾਂ 'ਚ ਬਹੁਤ ਚੱਲਦਾ ਹੁੰਦਾ ਜਦੋਂ ਦੋ ਕੁ ਲੱਗੇ ਹੁੰਦੇ ਆ।
ਬਹੁਤ ਮੈਨੂੰ ਤਾਂ ਕਈ ਖਾੜੇ ਨਾ ਬੀਬੀਆਂ ਮਾਵਾਂ ਨੇ ਇਸੇ ਗਾਣੇ ਕਰਕੇ ਪੁਰਾ ਪੁਰਾਣੇ ਸਮੇਂ 'ਚ ਇਹੀ ਕਰਦੇ ਵੀ ਉਹ ਜੋੜੀਆਂ ਵਾਲੇ ਮੁੰਡੇ ਨੂੰ ਲਿਆਉਣਾ।
ਹੂੰ ਹਾਂ।
ਹਾਂ
ਤੇ ਮਾਨ ਸਾਹਿਬ ਦਾ ਜਦੋਂ ਵਿਵਾਦ ਹੋਇਆ, ਫਿਰ ਉਦੋਂ ਤੁਹਾਨੂੰ ਬੜੇ ਲੋਕਾਂ ਨੇ ਟਰੋਲ ਕਰਿਆ ਹੋਣਾ ਵੀ ਤੂੰ ਤਾਂ ਸਿਫਤਾਂ ਗਾਉਂਦਾ ਸੀ ਮਾਨ ਸਾਹਿਬ, ਆਹ ਕੁਛ ਹੋ ਗਏ।
ਬਿਲ ਜਿਹੜੀ ਉਹਨਾਂ ਦੀ ਦੂਜੀ ਉਹਨਾਂ ਦੀ ਆਪਦੀ ਗੱਲ ਆ ਜਿੱਥੇ ਉੱਡੇ, ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ, ਨਾ ਮੈਂ ਮੰਨਦਾ ਹੀ, ਨਾ ਮੈਂ ਉੱਥੇ ਜਾਂਦਾ ਹੀ।
ਹੂੰ ਤੇ ਮਾਨ ਸਾਹਿਬ ਦਾ ਜਦੋਂ ਵਿਵਾਦ ਹੋਇਆ, ਫਿਰ ਉਦੋਂ ਤੁਹਾਨੂੰ ਬੜੇ ਲੋਕਾਂ ਨੇ ਟਰੋਲ ਕਰਿਆ ਹੋਣਾ ਵੀ ਤੂੰ ਤਾਂ ਸਿਫਤਾਂ ਗਾਉਂਦਾ ਸੀ ਮਾਨ ਸਾਹਿਬ, ਆਹ ਕੁਛ ਹੋ ਗਏ।
ਬਿਲ ਬਿਲਕੁਲ ਮੇਰਾ ਰਿਕਾਰਡ ਹੋਇਆ ਜੁਗ ਜੁਗ ਜਿਵੇਂ ਮਾਨਾ।
ਹੂੰ
ਉਸ ਗੱਲ ਮੈਂ ਉਦੋਂ ਤਾਂ ਉਹ ਕਰੀ ਸੀ, ਪੰਜਾਬੀ ਜ਼ਬਾਨੇ ਨਹੀਂ ਰਕਾਨੇ। ਉਹਨਾਂ ਨੇ ਗਾਣੇ ਬਹੁਤ ਵੱਡੇ ਵੀ ਗਾਏ।
ਹੂੰ
ਫਿਰ ਉਹ ਸਰਬੰਸਦਾਨੀਆਂ ਵੇ, ਉਹ ਜਦੋਂ ਉਹ ਗੀਤ ਆਇਆ ਨਾ, ਮੈਂ ਫਿਰ ਕਿਹਾ ਵੀ ਕੁਛ ਲਿਖਣਾ ਚਾਹੀਦਾ ਉਹਨਾਂ ਬਾਰੇ।
ਜਣਾ ਕੌਣ ਦੇਊਗਾ? ਹੂੰ ਹੂੰ
ਹਾਂ, ਜਿਹੜੀ ਉਹਨਾਂ ਦੀ ਦੂਜੀ ਉਹਨਾਂ ਦੀ ਆਪਦੀ ਗੱਲ ਆ ਜਿੱਥੇ ਉੱਡੇ, ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ, ਨਾ ਮੈਂ ਮੰਨਦਾ ਹੀ, ਨਾ ਮੈਂ ਉੱਥੇ ਜਾਂਦਾ ਹੀ।
ਹੂੰ ਨਹੀਂ, ਪਰ ਉਹ ਗੀਤ ਆ ਜਿਹੜਾ, ਉਹ ਗੀਤ ਮਤਲਬ ਪੂਰੀ ਇੱਕ ਬੰਦੇ ਦੀ, ਜਿਵੇਂ ਪੰਜਾਬੀ ਦੇ ਵਿੱਚ ਕਹਿ ਦਈਏ, ਉਹਦੀ ਪੂਰਾ ਰੂਪ ਰੇਖਾ ਉਤਾਰਨੀ, ਉਹਦੇ ਲਈ ਤਾਂ ਬਹੁਤ ਪੜ੍ਹਿਆ ਜਾਂ ਦੇਖਣਾ ਜਾਂ ਸਰਚ ਕਰਨਾ, ਫਿਰ ਇਹ ਸਾਰਾ ਕੁਝ ਕਿੰਨੇ ਕੁ ਦਿਨਾਂ 'ਚ ਲਿਖਿਆ?
ਹਾਂ, ਪਤਾ ਕੋਈ ਸਰਚ ਨਹੀਂ, ਘੰਟੇ 'ਚ ਲਿਖਤਾ ਸੀ ਮੈਂ ਤਾਂ, ਮੈਂ ਆਪ ਹੀ ਲਿਖਿਆ ਗਾਣਾ ਉਹ।
ਅੱਛਾ।
ਹਾਂ, ਵੈਨਕੂਵਰ ਮੈਂ ਲਿਖਿਆ ਵੀ ਚਾਰ ਕੁ ਵਜੇ ਉੱਠਿਆ, ਮੇਰੇ ਲਾਈਨ ਦਿਮਾਗ 'ਚ ਫਿਰਦੀ ਸੀ, ਜੁਗ ਜੁਗ ਜੀਵੇ ਮਨ।
ਹੂੰ ਹੂੰ
ਉਹ ਕਿਉਂਕਿ ਸਰਵਾ ਜਦੋਂ ਮੈਂ ਗਾਣਾ ਦੇਖਦਾ ਨਾ, ਸਰਬੰਸਦਾਨੀਆਂ ਵੇ ਪੰਜਾਬੀਏ ਜ਼ਬਾਨ ਨੇ, ਜਦੋਂ ਮੈਂ ਕਿਹਾ ਯਾਰ ਮਾਨ ਸਾਹਿਬ ਨੇ ਪੰਜਾਬ ਨੂੰ ਇਹ ਗਾਣੇ ਵੱਡੇ ਦਿੱਤੇ ਆ।
ਹੂੰ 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 ਹੂੰ
ਚਲੋ ਬਾਕੀ ਹੁਣ ਉਹਨਾਂ ਦਾ ਜਿਹੜਾ ਸਿਸਟਮ ਹੈ, ਕਿਸੇ ਨੂੰ ਕੋਈ ਨਹੀਂ ਕਹਿੰਦਾ, ਕੋਈ ਕਿਤੇ ਜਾਂਦਾ ਨਹੀਂ ਜਾਂਦਾ।
ਬਿਲਕੁਲ। ਨਹੀਂ, ਪਰ ਉਹ ਉਹਦੇ ਸ਼ਬਦ ਵੀ ਬਹੁਤ ਸੋਹਣੇ ਆ, ਕੁੜੀਏ ਕਿਸਮਤ ਪੁੜੀਏ ਕੈਸੀ ਚੋਟ ਕਰਾਰੀ ਏ, ਸਦਕੇ ਮੱਖ।
ਹਾਂ ਬਿਲਕੁਲ ਬਿਲਕੁਲ। ਵਿਨੇ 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 ਵਿਨਾਇਕ ਜੀ ਨੇ ਦਿੱਲੀ ਉਹਦਾ ਮਿਊਜ਼ਿਕ ਅਸੀਂ ਕੀਤਾ ਸੀਗਾ।
ਹੂੰ ਮੈਥੋਂ ਘੱਟ ਨਹੀਂ ਤੋਲੀ ਦਾ ਦੁੱਖ ਜੁਗ ਜੁਗ ਜੀ ਮਨ।
ਹਾਂ, ਜਿਵੇਂ ਮਨ ਮਾਨ ਪੰਜਾਬੀ ਬੋਲੀ।
ਕਿਆ ਬਾਤ ਹੈ।
ਤੇ ਚਲੋ ਗੱਲ ਇਹ ਹੈ ਵੀ ਮੇਰੇ 'ਚ ਵੀ ਬੇ ਬੇਗੁਨਾਹ ਬਥੇਰੇ ਗੁਨਾਹ ਹੋਣਗੇ ਜਾਂ ਕੋਈ ਹੋਣਗੀਆਂ, ਪਰ ਕੋਈ ਜਿਹੜੇ ਮੈਂ ਚੰਗੀਆਂ ਚੀਜ਼ਾਂ ਨੂੰ ਵੇਖਦਾ ਚੰਗੀਆਂ ਵੀ ਆਹ ਕੀਤੀਆਂ ਵੀ ਚੰਗੀਆਂ।
ਅੱਛਾ, ਰਾਜ ਬਰਾੜ ਸਾਹਿਬ ਹੋਣੀ ਇਹ ਸਾਰੇ ਇਲਾਕੇ ਦੇ ਨਹੀਂ, ਫਿਰ ਇਹਨਾਂ ਨਾਲ ਮਿਲਦੇ ਰਹੇ ਹੋ ਤੁਸੀਂ?
ਬਿਲਕੁਲ ਮਿਲਦੇ, ਰਾਜ ਬਰਾੜ ਨਾਲ ਮੇਰਾ ਬੜਾ ਪਿਆਰ ਸੀ, ਮੈਂ ਉਹਨਾਂ ਦਾ ਗੀਤ ਵੀ ਗਾਇਆ ਸੀ, ਬੜਾ ਚੱਲਿਆ ਸੀ, ਜੋੜੀਆਂ ਹੁਣ ਬਣੀਆਂ ਹੁਣ ਬਣੀਆਂ ਇਕਸਾਰ, ਜੀਜੇ ਦੇ ਨਾਲ ਸਾਲੀ ਨੱਚਦੀ, ਦਿਓਰ ਨਾਲ ਭਰਜਾਈ, ਚਾਚੇ ਦੇ ਨਾਲ ਚਾਚੀ ਨੱਚਦੀ, ਤਾਏ ਦੇ ਨਾਲ ਤਾਈ ਤੇ ਬਾਪੂ ਦੇ ਨਾਲ ਬੇਬੇ ਨੱਚਦੀ, ਕਿੱਡਾ ਗੂੜਾ ਪਿਆਰ, ਜੋੜੀਆਂ ਹੁਣ ਬਣੀਆਂ।
ਹੂੰ ਕਸਾਰ ਜੋੜੀਆਂ ਹੁਣ। ਹੂੰ ਹੂੰ ਇਹ ਵਿਆਹਾਂ 'ਚ ਬਹੁਤ ਚੱਲਦਾ।
ਇਹ ਗਾਣਾ ਸੀ ਨਾ ਇੱਕ, ਮੈਂ ਤੇ ਇੰਦਾ ਰਾਏ ਕੁੱਟੀ ਅਸੀਂ ਗਏ ਸੀ ਚੰਡੀਗੜ੍ਹ, ਅਸੀਂ ਉਹਨੂੰ ਉਹ ਉਹ ਰਾਜ ਬਰਾੜ ਕਹਿੰਦਾ ਗਾਣਾ ਲੈਣਾ ਸੀ ਉਹਨਾਂ ਨੇ, ਵੋਟਾਂ ਵਾਲਾ ਜਿਹੜਾ ਰਾਜ ਬਰਾੜ ਸਾਹਿਬ ਦਾ ਆਇਆ ਨਾ ਵੋਟਾਂ ਵਾਲਾ ਗੀਤ, ਕੀੜੀ ਨਰੈਣ ਆਏ ਨੇ ਜਿਹੜਾ ਉਹ ਗਾਣਾ ਸੀਗਾ, ਉਹ ਉਹਨੂੰ ਦੇਣ ਗਏ ਸੀ ਉਹਨਾਂ ਨੂੰ।
ਹੂੰ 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 ਹਾਂ ਹਾਂ ਬਿਲਕੁਲ। ਅੱਛਾ।
ਅਸੀਂ ਕਿਹਾ ਯਾਰ ਸਾਨੂੰ ਵੀ ਕੋਈ ਦੇ, ਸਾਨੂੰ ਤੂੰ ਦੇ ਦੇ ਕੋਈ।
ਹਾਂ,
ਉਹ ਕਹਿੰਦਾ ਆਹ ਲਿਖਿਆ ਕੱਲ੍ਹ ਪਰਸੋਂ ਜੋੜੀਆਂ ਹੁਣ ਬਣੀਆਂ। ਅਸੀਂ ਕਿਹਾ ਲਿਆਓ, ਅਸੀਂ ਮੈਂ ਉਹ ਕਰਤਾ, ਉਹ ਵੀ ਹਿੱਟ ਹੋ ਗਿਆ, ਇਹਨਾਂ ਦਾ ਉਹਦਾ ਵੀ ਹਿੱਟ ਉਹਨਾਂ ਦਾ ਹੋ ਗਿਆ।
ਉਹ ਵਿਆਹਾਂ 'ਚ ਬਹੁਤ ਚੱਲਦਾ ਹੁੰਦਾ ਜਦੋਂ ਦੋ ਕੁ ਲੱਗੇ ਹੁੰਦੇ ਆ।
ਬਹੁਤ ਮੈਨੂੰ ਤਾਂ ਕਈ ਖਾੜੇ ਨਾ ਬੀਬੀਆਂ ਮਾਵਾਂ ਨੇ ਇਸੇ ਗਾਣੇ ਕਰਕੇ ਪੁਰਾ ਪੁਰਾਣੇ ਸਮੇਂ 'ਚ ਇਹੀ ਕਰਦੇ ਵੀ ਉਹ ਜੋੜੀਆਂ ਵਾਲੇ ਮੁੰਡੇ ਨੂੰ ਲਿਆਉਣਾ।
ਹੂੰ ਹਾਂ।
ਹਾਂ।